ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਮੇਰਾ ਮੋਬਾਈਲ ਨੰਬਰ ਹੈ 8427019817। ਅੱਜ ਦੀ ਵੀਡੀਓ ਆਪਾਂ ਕਵਰੇਜ ਕਰਦੇ ਵੀਰ ਪ੍ਰਦੀਪ ਦੇ ਘਰੋਂ, ਲੋਹਾ ਖੇੜਾ ਪਿੰਡ ਆ, ਜ਼ਿਲ੍ਹਾ ਸੰਗਰੂਰ ਪੈਂਦਾ। ਵਪਾਰ ਦਾ ਕੰਮ ਆ, ਗਾਵਾਂ ਮੱਝਾਂ ਰੂਟੀਨ ਦੇ ਵਿੱਚ ਆਉਂਦੀਆਂ ਰਹਿੰਦੀਆਂ। ਅੱਜ ਦੀ ਵੀਡੀਓ ਦੇ ਵਿੱਚ ਆਪਾਂ 16 ਤਰੀਕ ਨੂੰ ਵੀਡੀਓ ਕਵਰ ਕਰਦੇ ਪਏ ਆ। ਸਾਹਮਣੇ ਛੇ ਗਾਵਾਂ ਆਪਾਂ ਸਕਰੀਨ ਤੇ ਦੇਖਦੇ ਪਏ ਆ, ਲਗਭਗ ਸਾਰੀਆਂ ਸੂਈਆਂ ਨੇ ਤੇ ਰੇਟ ਹੋਣਗੇ ਵੀਰ ਕਹਿੰਦਾ ਬਿਲਕੁਲ ਜੈਨੂਅਨ। ਕੱਲੇ ਕੱਲੇ ਨਗ ਬਾਰੇ ਡਿਟੇਲ ਆਪਾਂ ਵੀਰ ਤੋਂ ਲੈ ਕੇ ਦਿੰਨੇ ਆ। ਆਓ ਅੱਗੇ ਕਰੀਏ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਵੀਰੇ, ਨਾਮ ਐਡਰੈਸ ਕਨਫਰਮ ਕਰਾ ਦਿਓ ਆਪਣਾ
ਨਾਂ ਪ੍ਰਦੀਪ ਸਿੰਘ ਜੀ, ਪਿੰਡ ਲੋਹਾ ਖੇੜਾ, ਜ਼ਿਲ੍ਹਾ ਸੰਗਰੂਰ ਜੀ।
ਤੇ ਮੋਬਾਈਲ ਨੰਬਰ ਆਪਣਾ।
95308 ਜੀ 0956।
ਜਿਵੇਂ ਹੁਣ ਸਰਦੀਆਂ ਸਟਾਰਟ ਹੋ ਗਈਆਂ ਤੇ ਗਾਵਾਂ ਦਾ ਕੰਮ ਰੂਟੀਨ 'ਚ ਪੂਰਾ।
ਗਾਵਾਂ ਤਾਂ ਬਈ ਲਗਾਤਾਰ ਹੀ ਰਹਿੰਦੀ ਨੇ 10 15, ਚਾਰ ਗਾਵਾਂ ਵਿਕ ਗਈਆਂ, 10 ਵਹਿੜਾਂ ਸੀਗੀਆਂ।
ਠੀਕ ਹੈ,
ਪਰ ਐਂ ਵੀ ਹੁਣ ਆਪਣੇ ਕੋਲੇ ਜਾਨਵਰ ਜਿਹੜੇ ਹੁੰਦੇ ਆ ਵੀ ਇਹ ਨਹੀਂ ਹੈਗਾ ਵੀ 40 50 ਇਕੱਠੇ ਕਰਤੇ, ਕਿਉਂਕਿ ਵੀ 15 ਵਹਿੜਾਂ ਰੱਖਦੇ ਹੁੰਦੇ ਆ, ਰੱਖਦੇ ਪਰ ਟੌਪ ਜੋ ਮੈਂ।
ਠੀਕ ਹੈ, ਵੀ ਸਿਲੈਕਟਡ ਜੇ ਪੀਸ ਹੁੰਦੇ ਆ।
ਹਾਂ, ਵੀ 15 ਹੀ ਹੁੰਦੇ ਨੇ, ਪਰ ਵੀ ਜਿਹੜਾ ਵੀ ਆ ਗਿਆ ਇਹ ਨਹੀਂ ਹੈਗਾ ਵੀ ਅਗਲਾ ਕਹਿ ਦੂਗਾ ਵੀ ਦੂਰੋਂ ਆ ਜੇ ਕੋਈ 200 ਕਿਲੋਮੀਟਰ ਤੋਂ ਆ ਗਿਆ ਵੀ ਖਾਲੀ ਨਹੀਂ ਮੁੜਦਾ ਜਾਂ ਕਿਰਾਂ ਆ ਗਿਆ।
ਮੈਕਸਿਮਮ ਆਪਾਂ ਦੁੱਧ ਦੀ ਐਵਰੇਜ ਮੰਨੀਏ ਕਿਤੇ ਸਟਾਰਟ?
ਐਵਰੇਜ ਆਇਆ ਬਾਈ, ਕਹਿੰਦੇ ਆਪਾਂ ਕਿਸੇ ਨੂੰ ਇਹ ਨਹੀਂ ਹੈਗੇ ਵੀ ਇਹ 40 ਦੂ, ਇਹ 50 ਦੂ, 45 ਦੂ, ਕਿਉਂਕਿ ਆਪਣੇ ਘਰੇਲੂ ਵੀਰ ਲੈ ਕੇ ਜਾਂਦੇ ਨੇ, ਮੁੜ ਕੇ ਅਗਲਾ ਕਹਿੰਦਾ ਤੁਸੀਂ 30 ਕਿਹਾ ਸੀ ਤਾਂ 28 ਵੀ ਦਿੰਦੇ ਆ, 2 ਕਿਲੋ ਪਿੱਛੇ ਵੀ ਲਾਂਭਾ ਦੇ ਦਿੰਦੇ ਨੇ।
ਜਾਇਜ਼ ਗੱਲ ਆ।
ਵੀ ਜਿਹੜੀਆਂ ਬੈੜਾਂ ਸਾਹਮਣੇ ਖੜੀਆਂ ਨੇ ਬਾਈ, ਕੋਈ ਕਿੰਨਾ ਮਰਜ਼ੀ ਮੰਨ ਕੇ ਲੈ ਜੇ, ਵੀ 30 ਮੰਨ ਕੇ ਲੈ ਜਾਂਦਾ 35, ਪਰ ਇਹਨਾਂ ਦਾ ਆਪਾਂ ਨੂੰ ਪਤਾ ਵੀ 25 ਤੋਂ 30 ਕਿਲੋ ਵਾਲੀ ਤਾਂ ਨਾਰਮਲ ਬੈੜਾ ਹੈਗੀ ਨੇ,
ਵੀ ਮੰਨ ਕੇ ਚੱਲੇ 25-30 ਕਿਲੋ ਦਰਮਿਆਨੀ ਦੀ ਗੱਲ ਰਲਦੀ ਮਿਲਦੀ ਹੈਗੀ ਆ।
ਨਾਰਮਲ, ਕਿਉਂਕਿ ਬਾਈ ਪਤਾ ਕਿ ਸਾਰੀਆਂ ਵਹਿੜਾਂ ਦਾ ਪ੍ਰੋਪਰ ਰਿਕਾਰਡ ਆ।
ਠੀਕ ਹੈ, ਜਿਵੇਂ ਪਹਿਲੇ ਨੰਬਰ ਤੇ ਆਪਾਂ ਬੱਚੀ ਦੇਖੀ ਹੈ ਨਾ।
ਇਹ ਬਾਈ ਇਹਨਾਂ ਦੇ ਵਿੱਚ 6 ਵਹਿੜਾਂ ਨੇ, ਤਿੰਨ ਇਹਨਾਂ 'ਚ ਪਲੂਣਾ ਨੇ, ਜਮੇ ਤਾਜ਼ੀਆਂ ਰਾਤ ਦੀਆਂ ਫਰੈਸ਼ ਸੂਈਆਂ ਹੋਈਆਂ ਨੇ।
ਠੀਕ ਹੈ, ਦੂਜੇ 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 ਜਿਹੜੀ ਆਪਾਂ ਇਹਦੀ ਗੱਲ ਕਰੀਏ ਸਟਾਰਟਿੰਗ ਪਹਿਲੀ ਦੀ, ਬੱਚੇ
ਪਹਿਲਾ ਸੂਆ ਬਾਈ ਡੈਨਮਾਰਕ 40 127 ਦੇ ਸੀਮਨ ਦੀ ਆ, ਮਗਰ ਬਾਈ ਜਮਾਸਕਾ ਦੀ ਵੱਛੀ ਨੂੰ ਜਨਮ ਦਿੱਤਾ ਨੇ।
ਮਗਰ ਬੱਚਾ ਕੀ ਹੈ? ਮਗਰ ਬੱਚੀ ਤੇ ਮੂੰਹੋਂ ਦੋ ਦੰਦ, ਚੌਗੀ ਮੂੰਹੋਂ।
ਹਾਂ, ਚੌਗੀ ਵੀਰੇ, ਹਾਂ
ਸੋ ਬੱਚੀ ਦੇ ਸੋ ਵੀਰੋ ਕੱਦ ਕਾਠ ਵਗੈਰਾ ਦੇਖੋ ਬੱਚੀ ਦਾ, ਸੋਹਣਾ ਸਾਫ ਸੁਥਰਾ ਤੇ ਫਿਟਿੰਗ ਵਾਲਾ ਲੇਵਾ।
ਥੱਲੋਂ
ਪ੍ਰਦੀਪ, ਕਿੰਨਾ ਕੁ ਦੁੱਧ ਸਟਾਰਟਿੰਗ 'ਚ ਕਰਿਆ ਇਹਨੂੰ?
ਬਾਈ ਜਿਵੇਂ ਨਾਰਮਲ ਵਧੀਆ ਬੰਦੇ ਕੋਲ ਬਾਕੀ ਤਾਂ 30 ਪਲੱਸ ਦੁੱਧ ਵੱਛੀ ਦੇ ਦੂਗੀ
ਐਵਰੇਜ ਲਈ ਆ ਬਸ 17 18 ਬੋਲੇ ਹੋਵੇ ਇਹਦੇ ਥੱਲੇ।
ਬਾਈ। ਰਾਤ ਸੂਈ ਆ ਵੀ ਸਵੇਰੇ ਕੱਢੇ 6 ਕਿਲੋ ਹੀ ਕਹਦੀ ਵੀ ਇੰਨਾ ਕੱਢਿਆ ਹਨਾ ਵੀ, ਕਿਉਂਕਿ ਹਲੇ ਤੈਨੂੰ ਪਤਾ ਵੀ ਟੈਂਪਰੇਚਰ ਨਾਲ ਜਾਨਵਰ ਤੋੜ ਜੇ ਜਾਂ ਹੋਰ।
ਠੀਕ ਹੈ, ਬੈੜ ਦੀ ਲੱਕੜ ਲੁੱਕੜ ਕੱਦ ਕਾਠ ਚੰਗਾ ਹਨਾ।
ਬਹੁਤ ਵੱਡੇ ਵਧੀਆ ਢਾਂਚੇ ਦੀਆਂ ਵਹਿੜਾਂ ਨੇ ਬਾਈ। ਜੇ ਇਕੱਠੀਆਂ ਕੋਈ ਆਪਾਂ ਇੱਕ ਗੱਲ ਦੱਸਦੇ, ਜੇ ਕੋਈ ਇਕੱਠੀਆਂ 5 ਜਾਂ 6 ਵਹਿੜਾਂ ਲੈਂਦਾਗਾ ਤਾਂ ਆਪਾਂ ਜਮਾਂ ਜੈਨੂਅਨ 1,18,000 ਦੇ ਭਾਅ 'ਚ ਵਹਿੜਾਂ ਦੇ ਦਿਆਂਗੇ 6।
ਠੀਕ ਹੈ, ਸਾਰੀਆਂ ਛੇ ਦੇ। ਠੀਕ ਹੈ, ਤੇ
ਜੇ ਲੈਂਦਾ ਕੱਲੀ ਕੱਲੀ ਵੀ, ਜਿਵੇਂ ਕੱਲੀ ਹੁਣੇ ਵੱਛੀ ਆ, ਇਹ ਕੱਲੀ ਦੇਣੀ 1.45 ਦੀ ਵੀਰੇ।
ਕੱਲੀ 1.45 ਦੀ।
ਹਾਂ, ਇਹਨੇ ਵੀ ਵੱਛੀ ਨੂੰ ਜਨਮ ਦਿੱਤਾਗਾ।
ਅੱਗੇ 2 ਨੰਬਰ ਦੀ ਗੱਲ ਕਰੀਏ। ਠੀਕ ਹੈ, ਇਹ ਕਦੋਂ ਸੂਈ ਆ?
ਤੁਰ ਬਾਈ, ਇਹ ਵੀ ਰਾਤ ਸੂਈ ਆ ਬਾਈ, ਸਾਰਾ ਕੁਛ ਓਕੇ ਬਾਈ।
ਜੇਰ ਵਗੈਰਾ ਡਨ। ਠੀਕ ਹੈ, ਤੇ ਥਣ ਥੁਣ ਇੱਕ ਗੱਲ ਆਪਾਂ ਹੋਰ ਦੇਖੀ ਆ, ਫਿਰ ਥਣ ਸਾਰੇ ਤੋਂ ਹੱਥੀ ਚਵਾਈ ਵਾਲੇ ਲੈ ਕੇ ਆਉਣਾ।
ਸਾਰੇ ਬਾਈ, ਚਾਹੇ ਮਸ਼ੀਨ ਤੇ ਲਾ ਲੈ ਚਾਹੇ ਹੱਥੀ ਚੋਲੇ, ਬਾਕੀ ਬਾਹਲੀਆਂ ਵਧੀਆ ਵਹਿੜਾਂ ਨੇ ਬਾਈ, ਫਿਕਸ ਲੇਵੇ ਦੀਆਂ ਨੇ।
ਇਹਦੀ ਕੀਮਤ ਕੀ ਰੱਖਿਆ 2 ਨੰਬਰ ਦੀ ਆਪਾਂ?
ਇਹਦਾ ਕੱਲੀ ਦੀ ਦਾ ਲੈਣ ਦੇਣ 1,22,000 ਰੁਪਏ ਬਾਈ।
1,22,000, ਪਹਿਲਾ ਸੂਆ ਸੂਈ ਵੀ।
ਹਾਂ, ਬਹੁਤ ਸੋਹਣੀ ਵੱਛੀ ਆ ਬਾਈ, ਚੌਗੀ ਵੀਰੇ।
ਇਹ ਦੰਦੋਂ ਕਿਵੇਂ ਦੱਸੀ ਆਪਾਂ? ਚੌਗੀ ਮੂੰਹੋਂ। ਸੋ ਵੀਰੋ ਸਾਈਜ਼ ਵਗੈਰਾ ਤੇ ਬਿਊਟੀ ਦੇਖੋ ਤੇ ਲੇਵਾ ਕੰਪੈਕਟ ਆ ਜਮਾ, ਤੇ ਹੱਥੀ ਚਵਾ ਲਓ ਚਾਹੇ ਮਸ਼ੀਨੀ ਚੋਲੋ, ਗਿੱਠ ਗਿੱਠ ਦੀ ਬਿੱਥੀ ਮੂਹਰਲੇ ਥਣਾਂ 'ਚ ਪਈ ਆ। ਭਾਵੇਂ ਆ ਕੇ ਪਹਿਲਾਂ ਗਿੱਠ ਪਾ ਕੇ ਦੇਖ ਲਓ, ਇਹ ਨਹੀਂ ਗੱਲ ਵੀ ਕੱਲਾ ਪ੍ਰਦੀਪ ਕਹੀ ਜਾਂਦਾ ਤੇ ਮੈਂ ਮਗਰ ਕਹੀ ਜਾਂਦਾ।
ਜਿੰਨੀ ਚੀਜ਼ ਜਿਹਨੂੰ ਮੂਹਰੇ ਦੇਖਦੀ ਆ ਆਪਦੀ ਅੱਖਾਂ ਨੂੰ।
ਬਾਈ ਆਪਾਂ ਪਹਿਲਾਂ ਹੀ ਗੱਲ ਕਰੀ ਵੀ ਯਾਰ ਸਿਲੈਕਟਡ ਜੇ ਜਾਨਵਰ ਨੇ, ਜਿਹੜਾ ਦੂਰੋਂ ਚੱਲ ਕੇ, ਜਿਹੜੇ ਤਾਂ ਹੁਣ ਐ ਸੋਚਣਾ ਵੀ ਭਾਈ ਨਹੀਂ ਲਾਉਣਾ, ਉਹ ਤਾਂ ਕੁਝ ਵੀ ਹੈ। ਜਿਹੜੇ ਪਰ ਰੇਟ ਨੇ, ਜਿਵੇਂ ਹੁਣ ਇਕੱਠੀਆਂ ਵੜਾਂ ਕਿਸੇ ਵੀਰ ਨੇ ਲੈਣੀਆਂ ਨੇ ਅੱਜ ਕੱਲ, ਵੀ ਇਸ ਰੇਟ 'ਚ ਬਾਈ ਕਿਤੇ ਜ਼ਿੰਮੇਵਾਰੀ ਹੈ ਅੱਜ ਦੇ ਟਾਈਮ 'ਚ ਮਿਲ ਜਾਣ ਆਪਣੀ।
ਅੱਗੇ ਆਪਾਂ ਗੱਲ ਕਰੀਏ ਵੀਰ 3 ਨੰਬਰ ਦੀ।
ਇਹ ਵੀ ਰਾਤ ਸੂਈ ਹੈ ਜੀ, ਮੇਲ ਜੀ, ਦੂਜਾ ਸੂਆ ਬਾਈ, 6 ਦੰਦ,
ਠੀਕ ਹੈ, ਬੱਚਾ ਕੀ ਆ ਗਿਆ? ਮੇਲ, ਦੂਸਰਾ ਸੂਆ ਹੋਣੀ ਹੈ। ਤੇ ਬਾਕੀ ਆਪਾਂ ਥਣ ਥੁਣ ਬੜਾ ਸੋਹਣਾ ਹੈ ਨਾ, ਸੋ ਚੋਣ ਹੀ ਦੱਸਦਾ ਤੇ ਮੋਟਾ ਮੋਟਾ ਚੋਣ ਹੋਈ ਜਾਂਦਾ।
ਥਣ ਸਾਰੀਆਂ ਦੇ ਬਾਈ ਨੋਕ ਵਾਲੇ ਨੇ। ਹਾਂ, ਬਹੁਤ ਸੋਹਣੀਆਂ ਬਾਈ ਚਵਾਈ ਦੀਆਂ।
ਇਹਦਾ ਆਪਾਂ ਵੀਰ 3 ਨੰਬਰ ਦਾ ਰੇਟ ਕੀ ਰੱਖਿਆ?
ਇਹਦਾ ਜੀ ਦੇ ਦਾਂਗੇ 1.25 ਲੱਖ ਦੀ ਵੈੜ ਜੀ।
1.25 ਦੀ।
ਹਾਂ,
ਤੀਜਾ ਨੰਬਰ 1,25,000 ਦੀ ਤੇ ਦੂਸਰਾ ਸੂਆ ਸੂਈ ਸਵਾਈ। ਇਹ ਵੀ ਮੇਰੇ ਹਿਸਾਬ ਨਾਲ ਜਵਾਨ ਹੋਈ ਨਹੀਂ ਹੋਣੀ ਹੈ।
ਕਿਉਂਕਿ ਆਪਣਾ ਇਹ ਹੁੰਦਾ ਬਾਈ, ਆਪਾਂ ਵੀਡੀਓ ਜਿਵੇਂ ਇਹ ਨਹੀਂ ਕਹਿੰਦੇ, ਚਾਹੇ ਆਪਣੇ ਕੋਲ 2 ਲੱਖ ਦੀ ਗਾਂ, ਆਪਾਂ ਇਹ ਕਹਿੰਦੇ ਹੁੰਦੇ ਆ ਬਾਈ ਰੇਟ ਆਪਾਂ ਵੀਡੀਓ 'ਚ ਹੀ ਦੱਸ ਦੇਣਾ, ਕਿਉਂਕਿ ਵਿੱਚ ਆਪਾਂ ਕਹਿ ਦਿੰਦੇ ਆ ਵੀ ਜਿਵੇਂ ਹੁਣ ਆਪਾਂ ਕਹਿੰਦੇ ਫੋਨ ਤੇ ਦੇਖੋ ਤੇ ਬਾਈ 70,000 ਵਾਲਾ ਵੀਰ ਵੀ ਫੋਨ ਕਰੂ, ਵਿਚਾਰਾ ਲੱਖ ਵਾਲਾ ਵੀ ਕਰੂ, ਹਨਾ।
ਜਾਇਜ਼ ਗੱਲ ਆ,
ਹੁਣ ਜਿਹੜੇ ਵੀਰ ਨੇ ਲੈਣੀ ਆ ਉਹੀ ਫੋਨ ਲਾਓ।
ਜਾਇਜ਼ ਗੱਲ ਆ। ਇਹ
ਬਹੁਤ ਸੋਹਣੇ ਢਾਂਚੇ ਦੀ ਆ ਬਾਈ, 28 ਕਿਲੋ ਦੁੱਧ ਪਹਿਲੇ ਸੂਏ ਦਾ ਦਿੱਤਾ ਹੋਇਆ।
ਬਾਕੀ ਪ੍ਰਦੀਪ ਨਾੜਾ ਨੂੜਾ ਨਾਲ ਬਹੁਤ ਗਿੱਲੀ ਪਈ ਆ, ਦੰਦੋਂ ਛਿੱਗੀ ਹੋਣੀ ਹੈ ਨਾ।
ਬਹੁਤ ਵਧੀਆ ਬਾਈ, ਬਹੁਤ ਵਧੀਆ ਵਹਿੜਾ, ਘਰੇਲੂ ਬੰਦਾ ਲੈ। 6 ਦੰਦ ਬਾਈ ਪਿਓਰ।
ਠੀਕ ਹੈ, ਅੱਗੇ ਗੱਲ ਕਰੀਏ ਆਪਾਂ 4 ਨੰਬਰ ਵਾਲੀ ਦੀ।
ਇਹ ਵੀ ਪਲੂਣ ਆ ਬਾਈ, ਪਹਿਲਾ ਸੂਆ ਬਾਈ, ਤਾਜੀ ਸੂਈ ਹੋਈ ਆ ਇਹ ਵੀ।
ਪਲੂਣ ਪਹਿਲਾ ਸੂਆ। ਸੋ ਥਣਾ ਦੇ ਵਿੱਚ ਗਿੱਠ ਵਾਲੀ ਗੱਲ ਆਪਾਂ ਫੇਰ ਕਰਾ ਦਈਏ, ਮਗਰ ਵੱਛੀ ਤੇ ਗਿੱਠ ਗਿੱਠ ਦੇ ਥਣ ਪਿਆ ਨਾ।
ਇਹਦੇ ਮਗਰ ਵੀ ਵੱਛੀ ਆ ਬਾਈ, ਬਹੁਤ ਵਧੀਆ ਬਾਈ, ਪੂਰੇ ਖੋਲ ਪੁੱਤ ਖੋਲ ਕਰਾਈ ਕਰ।
ਕਹਿੰਦਾ ਬਾ ਮੈਕਸਿਮਮ ਇਹ ਵੀ ਹੈਗੀ ਆ 27 28 ਦੀ ਐਵਰੇਜ ਵਾਲੀ,
25 ਕਿਲੋ ਦੁੱਧ ਬਾਈ ਦਿੱਤਾ ਹੋਇਆ ਪਹਿਲੇ ਸੂਏ। ਹੁਣ ਅਗਲਾ ਕਿੰਨਾ ਮਰਜ਼ੀ ਲੈ ਲੇ, ਕਿੰਨਾ ਚੋਲੇ, ਹਨਾ।
25 ਮੰਨ ਕੇ ਲੈ ਜੇ। ਠੀਕ ਹੈ, ਉਹ ਅਗਲੀ
ਢਾਂਚਾ ਦੇਖ ਲੈ ਸਾਰੀਆਂ ਨੇ ਥਣਾ ਥੋਣਾ ਦਾ, ਲੇਵੇ ਦਾ ਡਿਜ਼ਾਈਨ।
ਉਹ ਆਪਣੀ ਕੇਅਰ ਤੇ ਡਿਪੈਂਡ ਆ।
ਹਾਂ,
ਸੋ ਬੱਚੀ ਦੀ ਸ਼ਾਈਨਿੰਗ ਸੂਨਿੰਗ ਦੇਖੋ, ਚਮਕ ਧਮਕ ਬਹੁਤ ਜ਼ਿਆਦਾ ਆ,
ਬਰੀਡ ਵਾਲੀਆਂ ਨੇ ਬਾਈ ਸਾਰੀ, ਕੋਈ ਵੀ ਬੈਡ ਕ੍ਰਾਸ ਪੁਆਇੰਟ ਚ ਨਹੀਂ ਹੈਗੀ ਆਪਣੇ ਕੋਲੇ।
ਬੇਲ ਬਹੁਤ ਜ਼ਿਆਦਾ ਬੈਠਦੀ ਆ ਨਾ।
ਲੰਬਾਈ ਬਹੁਤ ਜ਼ਿਆਦਾ ਬੱਚੀ ਦੀ, ਕੁਆਲਿਟੀ ਫੇਸ ਕੁਆਲਿਟੀ ਦੇਖ, ਚਾਹੇ ਨਿੱਕਾ ਜਿਹਾ ਮੂੰਹ ਹੈ, ਕੌਲੀ ਚ ਪਾਣੀ ਪਿਲਾ ਲਾ
ਸੋ ਦੇਖੋ ਸ਼ਾਈਨਿੰਗ ਵਗੈਰਾ, ਠੀਕ ਹੈ। ਸੋ ਬੇਲ ਬੂਲ ਬੜੀ ਤਗੜੀ ਆ ਬੈਠਦੀ, ਸਾਫ ਸੁਥਰੀ ਪੂਰੀ ਰਾਜੀ ਸਮੀ, ਬੜੀ ਲਿੱਸੀ ਨਾਮੀ ਕਿਸੇ ਪਾਸੇ ਨਹੀਂ, ਕੋਈ ਇਹਨਾਂ ਨੇ ਸੂਆ ਸਾਰ ਨਹੀਂ ਮੰਨਿਆ ਹਨਾ, ਕਿਉਂਕਿ ਇਹ ਬਲੱਡ ਦੇ ਵਿੱਚ ਆ ਗਿਆ ਪਹਿਲਾ ਦੂਜਾ।
ਨਾ ਬਾਈ। ਤਾਜ਼ੀਆਂ ਬੜਾ ਨੇ ਬਾਈ, ਬਾਕੀ ਨਵਾਂ। ਹਾਂ, ਪਹਿਲਾਂ ਮੈਂ ਕਹਿਣ ਦਾ ਮਤਲਬ ਬਾਈ ਪੂਰੇ ਜੰਗ ਜਾਨਵਰ ਨੇ।
ਅੱਗੇ ਆ ਗਈ ਆਪਣੇ ਕੋਲ 5ਵੇਂ ਨੰਬਰ ਤੇ ਜੀ, ਦੂਜਾ ਸੂਆ, ਮਗਰ ਬੱਚੀ ਆ ਜੀ।
6 ਦੰਦ, ਦੂਜਾ ਸੂਆ, 33 ਕਿਲੋ ਦੁੱਧ ਦਿੱਤਾ ਹੋਇਆ ਵੀ ਇਹ ਬੈੜ ਨੇ।
ਠੀਕ ਹੈ,
ਕੋਈ ਵੀਰ ਲਵੇ ਤਾਂ 30, ਕੋਈ ਲਵੇ 25, ਚਾਹੇ ਲਵੇ ਕਿੰਨਾ ਮਰਜੀ।
ਠੀਕ ਹੈ, ਬੱਚਾ ਬੱਚੀ ਆ ਗਈ ਪਿੱਛੇ।
ਹਾਂ, ਇਹਦੇ ਮੇਲ ਆ ਬਾਈ ਮਗਰ।
ਠੀਕ ਹੈ। ਸੋ ਵੀਰੋ ਕੱਦ ਕਾਠ ਵਗੈਰਾ ਦੇਖੋ ਬੈਠ ਦਾ ਚੰਗਾ ਸੋਹਣਾ ਸਾਫ ਸੁਥਰਾ, ਕਿਸੇ ਪਾਸੋਂ ਲਿੱਸੀ ਨਾ ਵੀ ਨਹੀਂ, ਰਾਜੀ ਰੂ।
ਹੌਲੀ ਹੌਲੀ ਹੌਲੀ। ਬਾਕੀ ਤਾਜ਼ੀਆਂ ਸੂਈਆਂ ਕਰਕੇ ਬਾਈ ਆਪਾਂ ਨਵਾਈਆਂ ਨਮੂਈਆਂ ਨਹੀਂ ਨਾ, ਬਾਕੀ ਸਾਈਨ ਗਾਲੀਆਂ ਵੜਾਂ ਨੇ।
ਠੀਕ ਹੈ, ਕਹਿੰਦਾ ਬਾਬਾ ਇਹ ਬੈਠ ਜੇ ਕੋਈ ਚੰਗਾ ਸਾਂਭੂਗਾ ਤਾਂ 30 ਤੋਂ ਅਬੱਬ ਚੱਲੂ, ਚਾਹੇ 30 ਮੰਨ ਕੇ ਲੈ ਜੇ ਹਨਾ।
30 ਤੋਂ ਪਾਰ ਲੈ ਲਓ ਬਾਈ, ਲੈ ਲਓ, ਲੈ ਜੇ। ਹਾਂ, 30 ਮੰਨ ਕੇ।
ਚੋਣ ਚ ਇੱਕ ਨੰਬਰ।
ਬਾਲੀਆਂ ਵਧੀਆ ਨੇ ਬਾਈ, ਖਰੀਆਂ ਨੇ ਚੋਣ।
ਠੀਕ ਹੈ, ਅੱਗੇ 6ਵੇਂ ਨੰਬਰ ਤੇ ਡੱਬੀ ਵੱਛੀ ਦੇਖੀ ਨੇ ਆਪਾਂ, ਮਗਰ ਬੱਚੀ, ਮੇਨ ਗੱਲ ਤਾਂ ਬੱਚੀ ਦਾ ਬਹੁਤ ਵੱਟਾ ਪੈਂਦਾ ਹਨਾ।
ਇਹਦੇ ਮਗਰ ਵੀ ਅੱਛੀ ਹੈ ਬਾਈ। ਹਾਂ, ਫਰਕ ਆ ਬਾਈ, ਫਾਰਮ ਵਾਲੀਆਂ ਬੈੜਾਂ ਹੁੰਦੀਆਂ ਨੇ, ਚੱਲ ਅੱਗੇ ਬੰਦੇ ਨੂੰ ਆਸ ਹੋ ਜਾਂਦੀ ਆ, ਨਾਲ ਪਲ ਜਾਂਦਾ ਜਾਨਵਰ। ਤੋੜ ਦੇ।
ਠੀਕ ਹੈ, ਇਹ ਕਦੋਂ ਸੂਈ ਆ?
ਇਹਨੂੰ ਸੂਈ ਨੂੰ ਅੱਜ 4-5 ਦਿਨ ਹੋ ਗਏ ਬਾਈ।
4-5 ਦਿਨ ਹੋ ਗਏ ਸੂਈ ਨੂੰ। ਦੁੱਧ ਹੁਣ ਸਟਾਰਟਿੰਗ ਕਿੰਨਾ ਕਹੂਗਾ?
ਸਟਾਰਟਿੰਗ ਹੈਗਾ 23-24 ਕਿਲੋ ਦੁੱਧ।
ਠੀਕ ਆ, 20 ਤੋਂ ਪਾਰ ਸਟਾਰਟਿੰਗ ਹੈਗਾ। ਕਹਿੰਦਾ ਬਾ 23 24 ਦੀ ਸਟਾਰਟਿੰਗ ਹੈ ਤਾਂ 30 ਦੇ ਨੀਅਰ ਅਬਾਊਟ ਚਲੀ ਜਾਊ ਆਰਾਮ ਨਾਲ।
ਹਾਂਜੀ ਹਾਂਜੀ,
ਸੋ ਵੀਰੋ ਕੱਦ ਕਾਠ ਵਗੈਰਾ ਦੇਖੋ, ਦੂਜਾ ਸੂਆ ਬੱਚੀ ਸੂਈ ਵੀ, ਜਿੰਦ ਜਾਨ ਤੇ ਵਜਨ ਵਜੂਦ ਪਲੀ ਪੁਲੀ ਬਹੁਤ ਜ਼ਿਆਦਾ ਆ, ਲਿੱਸੀ ਨਾ ਵੀ ਕਿਸੇ ਪਾਸੋਂ ਨਹੀਂ। ਤੇ ਤੋਰਾ ਵਗੈਰਾ ਚੈੱਕ ਕਰੋ ਇਹਦਾ, ਲੱਤਾਂ ਦਾ ਲੈਗ ਸਕੋਰ ਬਿਲਕੁਲ ਇੱਕੋ ਜਿਹੀ, ਉੱਪਰ ਤੋਂ ਲੈ ਕੇ ਥੱਲੇ ਤੱਕ ਇੱਕੋ ਜਿਹੀ ਪਈ ਆ।
ਥੱਲੇ ਤੱਕ ਬਾਈ।
ਤੇ ਵੀਰੇ ਪ੍ਰਦੀਪ ਆਪਾਂ ਝੋਟੀਆਂ ਦੇਖੀ ਨੇ ਮੋਹਰਾਂ ਦੀਆਂ, ਕਿਹੜਾ ਕਿਹੜਾ ਸੂਆ ਸਾਰੀਆਂ ਮੋਟੀ ਮੋਟੀ ਡਿਟੇਲ ਦੇ ਦਿਓ।
ਇੱਕ ਪਹਿਲਣਾ ਬਾਈ, ਬਾਕੀ ਸਾਰੇ ਦੂਜਾ ਸੂਆ।
ਠੀਕ ਹੈ, ਤੇ ਸਾਰੀਆਂ ਗੱਭਣਾਂ ਹੈਗੀਆਂ, ਇੱਕ ਗੱਲੀ ਸੂਈ ਵੀ ਆ ਹਨਾ, ਜਾਂ ਪਲੂਣ ਕੱਟੀ ਸੂਈ ਵੀ ਆ, ਦੋ ਦੰਦ ਪਲੂਣ ਕੱਟੀ।
ਗੱਬਣਾ ਬਾਈ। ਹਾਂ ਬਾਈ, ਦੋ ਦੰਦ ਦਾ ਬਾਈ। ਹਾਂ ਬਾਈ,
ਤੇ ਇਹਨਾਂ ਦੇ ਮੰਨ ਕੇ ਚੱਲ ਦੁੱਧ ਦੀ ਐਵਰੇਜ ਫਿਰ?
ਇਹ ਮੰਨ ਕੇ ਬਈ ਹੈਗੀਆਂ ਨੇ ਤਿੰਨ ਕੁ ਝੋਟੀਆਂ 18 ਤੋਂ 20 ਕਿਲੋ ਵਾਲੀਆਂ ਨੇ, ਤੇ ਜਿਵੇਂ ਇੱਕ ਪਹਿਲਾਂ ਝੋਟੀ ਆ ਉਹ 14 ਤੋਂ 15 ਕਿਲੋ ਦੁੱਧ ਦੇ ਦੂ।
ਠੀਕ ਹੈ। ਠੀਕ ਹੈ, ਕਹਿੰਦਾ ਬਾ ਜੇ ਕਿਸੇ ਵੀਰ ਨੇ ਲੈਣਾ 18 ਕਿਲੋ ਵਾਲੀ ਝੋਟੀ ਇੱਥੇ ਮਿਲੂਗੀ।
ਹਰ 6 ਝੋਟੀਆਂ, ਹਾਂ, ਸਾਰੀਆਂ ਹਰਿਆਣੇ ਦੀਆਂ, ਤਾਂ ਲੋਕਲ ਤੈਨੂੰ ਪਤਾ ਆਪਾਂ ਕੋਈ ਹੁੰਦੀ ਨਹੀਂ।
ਠੀਕ ਹੈ। ਸੋ ਵੀਰੋ, ਹਰਿਆਣੇ ਵਾਲੇ ਝੋਟੇ ਹੈ ਟੌਪ ਤੋਂ ਟੌਪ। ਕੋਈ ਵੀ ਪਸ਼ੂ ਤੁਹਾਡੇ ਪਸੰਦ ਹੋਵੇ, ਇੱਥੇ ਦੇਖ ਕੇ ਤਸੱਲੀ ਕਰਕੇ ਖਰੀਦਦਾਰੀ ਕਰ ਸਕਦੇ ਹੋ। 9530801950 ਵੀਰ ਦਾ ਕੰਟੈਕਟ ਨੰਬਰ ਆ, ਪਿੰਡ ਲੋਹਾ ਖੇੜਾ, ਜ਼ਿਲ੍ਹਾ ਸੰਗਰੂਰ। ਵੀਡੀਓ ਦੇਖਣ।